ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Ranjodh singh Ramgarhia। ਭਰਾਵੋ, ਜਿਹਨੇ ਮਿਹਨਤ ਕਰਨੀ ਹੁੰਦੀ ਆ, ਉਹ ਜਿਹੜੇ ਬਾਹਰਲੇ ਦੇਸ਼ਾਂ ਵਿਹਲੜ ਜਾਂਦੇ ਨੇ। ਜਿਹੜੇ ਭਰਾਵੋ ਉਰੇ ਨਹੀਂ ਮਿਹਨਤ ਕਰਦੇ, ਉਹ ਬਾਹਰੇ ਵੀ ਕੀ ਰੰਗ ਲਾਉਂਦੇ ਨੇ। ਜਿਹੜੇ ਇੱਥੇ ਭਰਾ ਆਪਣੇ ਕੰਮ ਕਰਦੇ ਨੇ, ਉਹ ਤੁਹਾਨੂੰ ਪਤਾ ਵੀ ਬਾਹਰਲੇ ਦੇਸ਼ਾਂ ਜਾ ਕੇ ਕਿਹੜੇ ਮਰਜ਼ੀ ਕੋਨੇ ਚਲੇ ਜਾਣ ਹਿੰਦੁਸਤਾਨ ਦੇ, ਪੂਰੇ ਵਰਲਡ ਦੇ, ਉੱਥੇ ਵੀ ਕੰਮ ਕਾਰ ਕਰ ਸਕਦੇ ਨੇ। ਵਿੱਚ ਸਾਡੇ ਬੰਦੇ ਪੰਜਾਬੀ ਕਹਿ ਦਿੰਦੇ ਨੇ ਜੀ ਉਰੇ ਕੰਮ ਨਹੀਂ ਹੈਗਾ ਭਈਆਂ ਨੂੰ। ਇੰਨੀ ਮਿਹਨਤ ਦੇ ਵਿੱਚ ਧੁੱਪ ਦੇਖੋ ਭਰਾਵੋ ਕਿੰਨੀ ਹੈ। ਸਾਡੇ ਪੰਜਾਬੀ ਇੰਨੀ ਮਿਹਨਤ ਕਰਨ ਤੋਂ ਗੁਰੇਜ਼ ਕਰਦੇ ਨੇ। ਹੁਣ ਤਾਂ ਉਹਨਾਂ ਨੇ ਕੀ ਕਰਿਆ, ਮੱਕੀ ਦਾ ਅਚਾਰ ਪਾ ਕੇ ਸਿਆਲਾਂ ਦੇ ਵਿੱਚ ਮਾਂ ਦੇ ਪੁੱਤ ਹੱਥ ਨਹੀਂ ਬਾਹਰੇ ਕੱਢਦੇ ਕੰਬਲਾਂ ਚੋਂ, ਕੋਟਾਂ ਚੋਂ। ਹੁਣ ਉਹ ਮੱਕੀ ਕੰਨੀ ਹੋਏ ਹੋਏ ਨੇ। ਤੇ ਜਿਹੜਾ ਸਿਸਟਮ ਸੀਗਾ ਪਸ਼ੂਆਂ ਵਾਲਾ ਖਾਣ ਪੀਣ ਵਾਲਾ ਸਿਸਟਮ, ਉਹ ਵੀ ਹੁਣ ਲੋਕਾਂ ਨੇ ਸਾਡੇ ਵਾਂਗੂ, ਇਨਸਾਨ ਵਾਂਗੂ ਡੱਬੇ ਵਾਲਾ ਕਰਤਾ। ਜਿਵੇਂ ਇਨਸਾਨ ਫਰਿੱਜਾਂ ਚੀਜ਼ਾਂ ਬਣੇ ਹੋਏ 4-4, 5-5 ਦਿਨ ਖਾਈ ਜਾ ਰਿਹਾ, ਉਸ ਤਰ੍ਹਾਂ ਹੀ ਪਸ਼ੂਆਂ ਨੂੰ ਵੀ ਉਹਨਾਂ ਚੀਜ਼ਾਂ ਦੇ ਉੱਪਰ ਲਾਤਾ। ਡੱਬੇ ਵਾਲਾ ਸਿਸਟਮ ਆ, ਜਿਹੜਾ ਅਚਾਰ ਪਾ ਰਹੇ ਆ, ਸਾਰਾ ਕੁਛ ਉਸੇ ਦਾ ਹੀ ਆ। ਬਾਕੀ ਤੁਹਾਨੂੰ ਦਿਖਾਉਣੇ ਆ, ਨਾਲੇ ਥੋੜ੍ਹੀ ਗੱਲਬਾਤ ਕਰਾਉਣੇ ਆ। ਆਜੋ। ਆਹ ਮਿਹਨਤ ਆ ਗਈ। ਆਹ ਤੁਸੀਂ ਦੇਖੋ ਸਾਡੇ ਪਰਦੇਸੀ ਭਰਾ ਸਾਡੇ ਕਿੰਨੀ ਮਿਹਨਤ ਕਰਕੇ ਕੱਲਾ ਕੱਲਾ ਇੱਕ ਇੱਕ ਪੈਸਾ ਜੋੜ ਕੇ ਘਰੇ ਭੇਜਦੇ ਨੇ। ਪਰ ਸਾਡੇ ਵਿੱਚ ਬੰਦੇ ਹੁੰਦੇ ਨੇ ਨਾ ਭਰਾਵੋ, ਸਾਰੇ ਪਾਸੇ ਕਾਲੰਗਿਆਰੀ ਹੁੰਦੀ ਆ। ਇਹਨਾਂ ਨੂੰ ਕਹਿੰਦੇ ਨੇ ਵੀ ਉਰੇ ਕਿਉਂ ਪੰਜਾਬ 'ਚ ਆਉਂਦੇ ਨੇ। ਭਰਾਵੋ, ਇੱਥੇ ਵਿਚਾਰੇ ਇਹ ਕੋਈ ਟੌਰ ਸਕੀਨੀ ਲਾਉਣ ਨਹੀਂ ਆਉਂਦੇ, ਇੱਥੇ ਆਹ ਕੰਮ ਮਿਹਨਤ ਕਰਦੇ ਨੇ। ਤੁਸੀਂ ਦੇਖੋ ਕਿੰਨੀ ਮਿਹਨਤ ਕਰ ਰਹੇ ਨੇ ਪਾਣੀ ਦੇ ਵਿੱਚ, ਇਹਨਾਂ ਦੇ ਹੱਥ ਪੈਰ ਭਰਾਵੋ ਗਲ ਜਾਂਦੇ ਨੇ। ਇਹ ਰੋਟੀ ਰੂਟੀ ਐਂ ਹੀ ਖਾਂਦੇ ਨੇ, ਇਹ ਐਵੇਂ ਨਹੀਂ ਹੈਗਾ ਵੀ ਸਾਡੇ ਵਾਲਾ ਵਾਂਗੂ ਸ਼ਾਮ ਨੂੰ ਭਾਲਦੇ ਨੇ ਵਧੀਆ, ਨਾਲ ਆਂਡਾ ਭਾਲਦੇ ਨੇ, ਏਸੀ ਭਾਲਦੇ ਨੇ, ਨਾਲ ਚੰਗਾ ਮੋਬਾਈਲ ਹੋਵੇ। ਪਰ ਇਹ ਬੰਦੇ ਤੁਸੀਂ ਦੇਖੋ, ਅਚਾਰ ਨਾ ਮਿਲ ਜੇ, ਅਚਾਰ ਨਾਲ ਰੋਟੀ ਖਾ ਲੈਂਦੇ ਨੇ। ਕੋਈ ਮਤਲਬ ਇਹਨਾਂ ਨੂੰ ਮੱਛਰਦਾਨੀ ਨਾ, ਇਹਨਾਂ ਨੂੰ ਕੋਈ ਹਵਾ ਦਾ, ਜਿੱਥੇ ਜੀ ਲੱਗਾ ਪਰਨਾ ਵਿਛਾ ਕੇ ਉੱਥੇ ਭਰਾਵੋ ਪੈ ਜਾਂਦੇ ਨੇ। ਨਾਲੇ ਤੁਹਾਡੀ ਗੱਲਬਾਤ ਕਰਾਵਾਂਗੇ। ਆਪਦੇ ਪਰਿਵਾਰ ਨੂੰ ਭਰਾਵੋ ਪਾਲਦੇ ਨੇ। ਆਹ ਦੇਖੋ ਤੁਸੀਂ ਬਾਈ ਦੇ ਹਾਲਾਤ ਕਿਵੇਂ ਖੜਾ ਬਾਈ। भाई, क्या हाल है आपका?
रेट भी मान लिया कट है, पंजाब इतना दूर से आता हूँ, महंगाई का समय है।
अच्छा।
और हर चीज़ महंगाई हो गया।
आपका जिला कौन सा है?
जिला अररिया है।
ते पिंड गांव का कौन सा है आपका?
गांव तो हल्दिया बिहार पड़ता है।
बिहार में आता है?
बिहार में।
ठीक है, बताओ आप क्या बोलते हो?
अब यही है कि हम लोग आते हैं पंजाब में दो पैसे कमाने के लिए, बाल बच्चा छोड़ करके।
ठीक है।
और हम लोग को रेट मिलता है नहीं, गाड़ी पर इतना भीड़ रहता है, इतना किराया बढ़ गया गाड़ी का, उसके बाद महंगाई बढ़ गया।
मोदी अच्छा है कि बुरा है?
मोदी तो मान ले जो भी है, तो मान ले तो आप बिहार के लिए तो वो जो भी है।
अच्छा है बुरा?
हाँ, अच्छा या बुरा जो भी तो।
ਨਾ ਨਾ, ਇਹ ਨਹੀਂ ਯਾਰ, ਇਹ ਨਹੀਂ ਕਹਿੰਦਾ ਮੈਂ। ਮੋਦੀ ਆਪਣਾ ਯਾਰ ਹੈ, ਇਹੋ ਜਿਹੀ ਗੱਲ ਨਹੀਂ ਹੈਗੀ। ਮੋਦੀ ਆਪਣਾ ਪੂਰਾ ਯਾਰ ਹੈ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ।
ਵੀ ਮਤਲਬ ਮੋਦੀ ਅੱਛਾ ਕਰ ਰਹਾ ਹੈ ਨਾ?
हाँ, अच्छा कर रहा है।
ਚਲੋ ਵਧੀਆ, ਉਰੇ ਆ ਕੇ ਜੀ ਤਾਂ ਲੱਗਿਆ ਤੁਹਾਡਾ ਵਧੀਆ ਪੰਜਾਬ ਚ ਆ ਕੇ?
सब अच्छा हो रहा है, जो भी सरकार बनेगा वो भी अच्छा, वो भी अच्छा, लेकिन राजपाट चलना चाहिए।
ठीक है, ठीक है।
ऐसा नहीं कि मान लिया कि राहुल गांधी बन जाए, वो अपना राज नहीं चलावे, मोदी अगर बन जाए तो वो भी राज नहीं।
ठीक है।
जो अब चला रहा वो अच्छा सरकार है।
उरे पंजाब में मतलब आके अच्छा तो लगता है, कोई तंग तो नहीं करता आपको?
नहीं, नहीं, तंग नहीं करता है।
ठीक है, ठीक है। खाना पीना सब अच्छा है ना?
हाँ, खाना पीना सब अच्छा है, लेकिन रेट भी मान लिया अभी खुला नहीं।
ਰੇਟ ਵਧਾ ਦਾਂਗੇ ਆਪਾਂ, ਕੋਈ ਗੱਲ ਨਹੀਂ।
वो तो बासमती लगा रहा हूँ।
ਤੁਸੀਂ ਇੱਕ ਵਾਰੀ ਇੱਕ ਸਾਲ ਆਏ ਹੋ ਨਾ, ਇੱਕ ਸਾਲ ਨਾ ਆਇਓ, ਫਿਰ ਰੇਟ ਦੇਖੋ ਕਿੰਨਾ ਵਧੂਗਾ।
ਹਾਂ, ਉਹ
ਇਹ ਫਿਰ ਚੀਕਾਂ ਮਾਰਦੇ ਨੇ ਵੀ ਆ ਜਾਓ ਭਾਈ, ਉਹ ਇਸ ਨੂੰ ਲੈ ਕੇ ਆਵਾਂਗੇ।
ਆਹੋ।
ਤੁਹਾਨੂੰ ਉੱਥੋਂ ਆਪੇ ਲੱਦ ਕੇ ਲੈ ਕੇ ਆਵਾਂਗੇ, ਆਪੇ ਛੱਡ ਕੇ ਆਵਾਂਗੇ, ਜਿਵੇਂ ਕਰੋਨਾ ਵੇਲੇ ਹੋਇਆ। ਮਤਲਬ ਬਾਹਰੋਂ ਲੇਬਰ ਆਏ ਨਹੀਂ।
अभी मक्की का बहान में लगा रहा हूँ, सारे का हाथ खराब हो गया, अंगूठा खराब हो गया।
ठीक है।
रेट भी बढ़ा नहीं रहा कि कम से कम लो लगाओ, दो पैसे तुमको बद देंगे।
ਅੱਛਾ, ਕਹਿੰਦੇ ਤੁਸੀਂ ਬਾਹਲੇ ਆਏ ਨੇ ਨਾ, ਜਿਵੇਂ ਹੁਣ ਆਲੂ ਮੰਡੀ 'ਚ ਬਾਹਲੇ ਆਏ ਨੇ, ਫਿਰ ਉਹ ਰੇਟ 2 ਰੁਪਏ ਰਹਿ ਜਾਂਦਾ।
लगाते चलो। ਹਾਂ।
ਜਦੋਂ ਆਲੂ ਘੱਟ ਆਉਂਦੇ ਨੇ ਮੰਡੀ 'ਚ, ਸਾਲਾ ਰੇਟ ਭੈਣ ਨਾਲ 20-25 ਹੋ ਜਾਂਦਾ। ਜਿਵੇਂ ਹੁਣ ਇਸ ਟਾਈਮ 30 ਰੁਪਏ ਰੇਟ ਆ ਮਤਲਬ ਆਲੂਆਂ ਦਾ। ਤੁਸੀਂ ਘੱਟ ਆਇਆ ਕਰੋ।
ठीक है।
ਬਾਹਲੇ ਨਾ ਆਇਆ ਕਰੋ।
हाँ।
जो मार्केट में जब किसी मतलब चीज की तेजी होती है ना, वो चीज कम होती है, क्वांटिटी कम होती है तो रेट तेज होता है, जब क्वांटिटी ज्यादा होती है तो रेट कम हो जाता है।
हाँ। हाँ।
वही आपकी बात है, ठीक है?
ठीक है, ठीक है।
ਆਹ ਦੇਖੋ ਬਾਈ।
बंदा बोलेगा।
ਹਾਂ, ਬੁਲਾਉਂਗੇ ਨਾ। ਆਹ ਦੇਖੋ ਭਰਾਵੋ, ਕਿੰਨੀ ਮਿਹਨਤ ਨਾਲ ਵਿਚਾਰੇ ਇਕੱਲਾ ਇਕੱਲਾ ਡਾਲ ਲਾਉਂਦੇ ਨੇ ਇਹ। ਇੰਨਾ ਫਰਕ ਆ ਭਰਾਵੋ, ਇੰਨੀ ਮਿਹਨਤ ਕਰਦੇ ਨੇ ਬੰਦੇ ਇਹ, ਠੀਕ ਹੈ। ਤੇ ਉਹ ਦੇਖੋ ਬੱਚੇ, ਤੇ ਉਹ ਦੇਖੋ ਬਾਈ ਕਿਵੇਂ ਗੋਡੀਆਂ ਲਾਈ ਬੈਠਾ ਭਰਾਵੋ। ਆ ਇਹਨੂੰ ਕਹਿੰਦੇ ਨੇ ਮਿਹਨਤ ਬਾਈ, ਇਹਨੂੰ ਕਹਿੰਦੇ ਨੇ ਖੂਨ ਪਸੀਨੇ ਦੀ ਕਮਾਈ ਭਰਾਵੋ। ਬੈਠੇ ਏਸੀ ਲਾ ਕੇ ਇਹ ਨੇ ਬਾਈ ਸਾਧ ਬੰਦੇ, ਤੇ ਨਾ ਇਹਨਾਂ ਨੂੰ ਕੋਈ ਗਰਮੀ ਦਾ, ਨਾ ਠੰਡ ਦਾ, ਨਾ ਆਪਣੇ ਵਾਂਗੂ ਉਹਨਾਂ ਨੇ ਗਰਮੀ ਏਸੀ ਲਾਉਣਾ, ਨਾ ਇਹਨਾਂ ਨੇ ਸਰਦੀ ਹੀਟਰ ਲਾਉਣਾ ਭਰਾਵੋ। ਸਰੀਰ ਦੇਖੋ ਤੁਸੀਂ ਬਾਈ ਉਹਨਾਂ ਦੇ, ਨਾ ਇਹ ਮਤਲਬ ਕੋਈ ਮਤਲਬ ਜਿਵੇਂ ਆਪਾਂ ਕਹਿੰਦੇ ਵੀ ਇਹਨਾਂ ਨੂੰ ਮੋਟਾਪਾ ਕੋਈ ਕਿਉਂ, ਮਤਲਬ ਸਰੀਰ ਮੁੜਦਾ ਭਰਾਵੋ ਸਪਰਿੰਗ ਵਾਂਗੂ, ਤੁਸੀਂ ਦੇਖਿਓ।
चलो, इसको बिहार भी भेज देना।
हाँ, बिहार में भेज देंगे, कोई बात नहीं।
उधर भी सबके मोबाइल में।
ਹਾਂ ਹਾਂ, ਦੇਖੋ ਭਰਾਵੋ, ਆਹ ਮਿਹਨਤ ਆ ਵਿਚਾਰਿਆਂ ਦੇ। ਕੱਪੜੇ ਦੇਖੋ ਤੁਸੀਂ, ਕਿੰਨਾ ਬੁਰਾ ਹਾਲ ਆ ਕੱਪੜਿਆਂ ਦਾ ਭਰਾਵੋ। ਇੰਨੀ ਮਿਹਨਤ ਕਰਨ ਵਾਲੇ ਪੈਸਾ ਕਮਾਉਣ ਆਉਂਦੇ ਨੇ ਭਰਾਵੋ, ਇਹਨਾਂ ਨੂੰ ਮੁੱਲ ਮੱਲ ਪੂਰਾ ਦਿਆ ਕਰੋ ਭਰਾਵੋ। ਦੇਖੋ।
तो पहले था।
मोदी?
अभी जब से मोदी जीता है, चोर बदमाश नहीं है।
खत्म हो गया।
खत्म हो गया। ऐसे पहले आता था ट्रेन में तो किसी को पॉकेट मार लेता था, किसी को गाड़ी पर पैसा छीन लेता था। अभी ऐसा है कि गूगल पे, फोन पे सब कुछ चालू कर दिया, तो पैसा अभी अकाउंट में रहता है, कोई पैसा लूटपाट
यानी कि कोई खोता नहीं है।
कोई खोता नहीं है।
चोरी नहीं करता।
अभी चोरी नहीं करता।
पंजाब में तो ऐसा नहीं है ना?
पंजाब में भी ऐसा नहीं है।
ठीक है ना?
ठीक है।
पंजाब में भी
वही है कि रेट हम लोग को गरीब आदमी नहीं है, हम लोग कमाने के लिए आए हैं, 2 रुपया ज्यादा होना चाहिए, बद होना चाहिए।
जैसे तुम लोग पंजाब में आते हो, एक गांव से पंजाब जाने आते हो ना, अगली बार तुम 100 जाते हो, 100 ना आया करो, आप कम आया करो।
हाँ, वो हाँ, ठीक है।
जितना कम आएंगे उतना रेट ज्यादा होगा। समझ गए मेरी बात?